ਮੈਡਮ, ਮਹਿਲਾ ਕਾਂਗਰਸ ਦੇ ਇੱਕ ਵਿਸ਼ੇਸ਼ ਮੁਹਿੰਮ ਨੂੰ ਲੈ ਕੇ ਨਾਰੀ ਨਿਆਂ ਹੈ ਹਮ ਤਿਆਰ ਬਰਨਾਲਾ ਵਿਖੇ ਪਹੁੰਚੇ ਹੋ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ। ਕੀ ਇਹ ਮੁਹਿੰਮ ਹੈ ਪਾਰਟੀ ਦੀ ਔਰ ਕਿਸ ਤਰ੍ਹਾਂ ਇਹਨੂੰ ਤੁਸੀਂ ਪੰਜਾਬ ਦੇ ਵਿੱਚ ਬਤੌਰ ਪੰਜਾਬ ਪ੍ਰੈਜ਼ੀਡੈਂਟ ਇਹਨੂੰ ਆਪਰੇਟ ਕਰ ਰਹੇ ਹੋ?
Thank you ਜੀ। ਦੇਖੋ ਜੀ, ਇਹ ਸਾਡਾ ਜਿਹੜਾ ਨਾਰੀ ਨਿਆਏ, ਇਹ ਹੱਕਾਂ ਦੀ ਸਾਡਿਆਂ ਦੀ ਰਾਖੀ ਦੇ ਲਈ ਜਾਂ ਸਾਡੇ ਹੱਕਾਂ ਦੇ ਲਈ ਰਾਹੁਲ ਗਾਂਧੀ ਜੀ ਨਿਆਂ ਯਾਤਰਾ ਲਈ ਨਿਕਲੇ ਹੋਏ ਨੇ, ਜਿਹੜਾ ਕਿ ਨਾਅਰਾ ਹੈ ਸਾਡਾ ਰਾਹੁਲ ਗਾਂਧੀ ਜੀ ਦਾ ਨਿਆਂ ਯਾਤਰਾ, ਭਾਰਤ ਜੋੜੋ ਯਾਤਰਾ ਸੀ ਪਹਿਲਾਂ, ਨਿਆਏ ਕਾ ਹੱਕ ਮਿਲਨੇ ਤੱਕ। ਇਹ ਸਾਡਾ ਜਿਹੜਾ ਨਾਅਰਾ ਹੈ, ਸਾਡੀ ਸਾਰੀਆਂ ਭੈਣਾਂ ਦੀ ਇਹ ਜਿਹੜੀ ਇੱਕ ਡਿਮਾਂਡ ਹੈ ਕਿ ਜਿਵੇਂ ਰਾਹੁਲ ਗਾਂਧੀ ਜੀ ਪੰਜ ਨਿਆਂ ਲੈ ਕੇ ਨਿਕਲੇ ਨੇ, ਉਹਦੇ 'ਚ ਕਿਸਾਨ ਆਉਂਦਾ, ਨਾਰੀ ਆਉਂਦੀ ਹੈ, ਫਿਰ ਭਾਗੀਦਾਰੀ ਆਉਂਦੀ ਹੈ, ਮਜ਼ਦੂਰ ਆਉਂਦੇ ਨੇ ਅਤੇ ਨੌਜਵਾਨ ਆਉਂਦੇ ਨੇ। ਅੰਤ ਦੀ ਮਹਿੰਗਾਈ ਹੈ, ਕੋਈ ਸਾਡੀਆਂ ਭੈਣਾਂ ਦੀ ਸੁਰੱਖਿਆ ਨਹੀਂ, ਕੋਈ ਸਾਡੀ ਬੱਚਿਆਂ ਦੇ ਲਈ ਸਿੱਖਿਆ ਦੇ, ਬੱਚੀਆਂ ਦੇ ਲਈ ਪ੍ਰਬੰਧ ਨਹੀਂ ਹੈਗੇ। ਫਿਰ ਦੂਜੀ ਗੱਲ, ਜਿਵੇਂ ਰਾਜਨੀਤੀ ਜਿਹੜਾ ਸਸ਼ਕਤੀਕਰਨ ਹੈ, ਉਹਦੀ ਵੀ ਗੱਲ ਕਰੀਏ, ਉਹਦੇ ਵਿੱਚ ਪ੍ਰੋਪਰ ਜਿਹੜੀ ਭਾਗੀਦਾਰੀ ਹੈ ਉਹ ਨਹੀਂ ਹੈਗੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ
ਮੇਰਾ ਅਗਲਾ ਸਵਾਲ ਵੀ ਇਸੇ ਨਾਲ ਸੰਬੰਧਿਤ ਹੈ। ਤੁਸੀਂ ਹੱਕਾਂ ਦੀ ਗੱਲ ਕਰਦੇ ਹੋ, ਰਾਏ ਕਿ ਅਗਲੀਆਂ ਚੋਣਾਂ ਦੇ ਵਿੱਚ ਜਿਹੜਾ ਮਿਲਣਾ ਚਾਹੀਦਾ।
ਬਿਲਕੁਲ ਜੀ। ਬਿਲਕੁਲ ਜੀ, ਦੇਖੋ, ਹੈ ਤਿਆਰ ਹਮ। ਮੈਂ ਭੈਣਾਂ ਨੂੰ ਸਮਝਾਇਆ ਵੀ ਹਿੰਦੀ 'ਚ ਇਹ ਹੈ ਨਾਰੀ ਨਿਆਏ, ਨਾਰੀ ਨਿਆਂ, ਅਸੀਂ ਤਿਆਰ। ਅਸੀਂ ਆਪਣੇ ਹੱਕਾਂ ਦੀ ਲੜਾਈ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ, ਜਦ ਤੱਕ ਹੱਕ ਨਹੀਂ ਮਿਲਦੇ ਅਸੀਂ ਟਿਕਾਂਗੇ।
ਹੁਣ ਤੱਕ ਜਿਹੜੀਆਂ ਸੀਟਾਂ ਨਹੀਂ ਦਿੱਤੀਆਂ ਜਾਂਦੀਆਂ, ਉਹਨੂੰ ਅਨਿਆਂ ਮੰਨਦੇ ਹੋ ਤੁਸੀਂ?
ਨਹੀਂ, ਦੇਖੋ ਜੀ, ਬਿਲਕੁਲ।
ਕਿਉਂਕਿ ਨਿਆਂ ਸ਼ਬਦ ਤੁਸੀਂ ਜੋੜਿਆ ਆਪਣੀ ਮੁਹਿੰਮ ਦੇ ਨਾਲ, ਇਹਦਾ ਮਤਲਬ ਜਿਹੜਾ ਕਿ ਲੋਕ ਸਭਾ ਦੀ ਚੋਣ ਹੋਵੇ, ਵਿਧਾਨ ਸਭਾ ਦੀ ਚੋਣ ਹੋਵੇ ਜਾਂ ਸਥਾਨਕ ਚੋਣਾਂ ਹੋਣ, ਉਹਦੇ ਵਿੱਚ ਜਿੰਨਾ ਹੱਕ ਬਣਦਾ ਸੀ ਓਨਾ ਭਾਗੀਦਾਰੀ ਜਿਹੜੀ ਹੈਗੀ ਹੈ ਪੋਲੀਟੀਕਲੀ ਉਹ ਨਹੀਂ ਮਿਲਦੀ। ਤੁਸੀਂ ਮੰਨਦੇ ਹੋ ਕਿ ਸਾਰੀਆਂ ਪਾਰਟੀਆਂ ਇਹਦਾ ਅਨਿਆਂ
ਨਹੀਂ, ਦੇਖੋ, ਸਾਰੀਆਂ ਪਾਰਟੀਆਂ ਨੂੰ ਜਦੋਂ ਅੱਧੀ ਆਬਾਦੀ ਹੈਗੀ ਹੈ ਤਾਂ ਪੂਰਾ ਹੱਕ ਮਿਲਣਾ ਚਾਹੀਦਾ। ਤਾਂ ਸਾਡੇ ਰਾਸ਼ਟਰੀ ਪ੍ਰਧਾਨ ਜਿਹੜੇ ਹੁਣੇ ਨਵੇਂ ਬਣੇ ਨੇ ਮਹੀਨਾ ਕੁ ਪਹਿਲਾਂ, ਅਲਕਾ ਲਾਂਬਾ ਜੀ, ਉਹ ਪੰਜਾਬ ਦੇ ਦੌਰੇ 'ਤੇ ਆਏ ਸੀ। ਉਹਨਾਂ ਨੇ ਸਾਰੇ ਪੱਤਰਕਾਰ ਭਰਾਵਾਂ ਨੂੰ ਪ੍ਰੈਸ ਕਾਨਫਰੰਸਿਸ ਕੀਤੀਆਂ। ਉਹਨਾਂ ਨੇ ਦੱਸਿਆ ਕਿ ਜਿਹੜੀ ਆਉਣ ਵਾਲੀ ਲੋਕ ਸਭਾ ਹੈ, ਇਹਦੇ ਵਿੱਚ 13 ਚੋਂ ਜਿਹੜੀਆਂ ਤਿੰਨ ਸੀਟਾਂ ਉਹ ਸਾਡੀਆਂ ਭੈਣਾਂ ਨੂੰ ਦਿੱਤੀਆਂ ਜਾਣਗੀਆਂ ਲੋਕ ਸਭਾ ਦੇ ਵਿੱਚ, ਅਤੇ ਜਿਹੜੀ 117 ਦੇ ਵਿੱਚੋਂ 36 ਤੋਂ 40 ਸੀਟਾਂ MLA ਵਾਸਤੇ ਵੀ ਸਾਡੀਆਂ ਭੈਣਾਂ ਲਈ ਰਾਖਵੀਆਂ ਹੋਣਗੀਆਂ। ਸੋ ਇਹ ਬਹੁਤ ਸਾਡੇ ਸਾਰਿਆਂ ਲਈ ਖੁਸ਼ੀ ਦੀ ਗੱਲ ਹੈ, ਉਹ ਐਲਾਨ ਕਰਕੇ ਗਏ ਨੇ ਔਰ ਮੈਨੂੰ ਪੂਰਨ ਉਮੀਦ ਹੈ, ਇਹ ਕਾਂਗਰਸ ਪਾਰਟੀ ਹੈ, ਇਹ ਮੋਦੀ ਜੀ ਨੇ ਜੋ ਭੈਣਾਂ ਨੂੰ ਇੱਕ ਸੁਪਨਾ ਦਿਖਾ ਕੇ ਕਿ ਅਸੀਂ ਔਰਤਾਂ ਲਈ ਰਾਖਵਾਂਕਰਨ ਕੀਤਾ, ਕਰ ਦਿੱਤੀ ਅਨਾਉਂਸਮੈਂਟ, ਪਰ ਫਿਰ ਠੰਡੇ ਬਸਤੇ 'ਚ ਪਾਤਾ। ਸੋ ਇਹ ਬਹੁਤ ਹੀ ਇੱਕ ਮਾੜੀ ਗੱਲ ਹੈ। ਅਸੀਂ ਭੈਣਾਂ ਕਹਾਂਗੇ ਕਿ ਸ਼ਰਮ ਨਾਲ ਡੁੱਬ ਮਰਨ ਮੋਦੀ ਜੀ।
ਪੰਜਾਬ 'ਚ ਕਿੰਨੇ ਸਮੇਂ ਦੀ ਤੁਹਾਡੀ ਇਹ ਜਿਹੜੀ ਮੁਹਿੰਮ ਹੈ ਪੰਜਾਬ 'ਚ?
ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੋ ਰਹੀ ਹੈ ਜੀ, ਹਿੰਦੁਸਤਾਨ ਦੇ ਹਰ ਜ਼ਿਲ੍ਹੇ 'ਚ ਹੋ ਰਹੀ ਹੈ, ਕਿਉਂਕਿ ਮੈਂ ਬੀਇੰਗ ਅ ਸਟੇਟ ਪ੍ਰੈਜ਼ੀਡੈਂਟ, ਮੈਂ ਬਾਕੀ ਸੂਬਿਆਂ ਦੀਆਂ ਸਾਰੀਆਂ ਸਟੇਟ ਪ੍ਰੈਜ਼ੀਡੈਂਟ ਸਾਡੀਆਂ ਵੀ ਮੀਟਿੰਗਸ ਹੁੰਦੀਆਂ ਨੇ ਅਤੇ ਬਾਕੀ ਸਾਰੀਆਂ ਸਾਡੀਆਂ ਜ਼ਿਲ੍ਹਾ ਪ੍ਰਧਾਨਾਂ, ਜਿਵੇਂ ਮਨਵਿੰਦਰ ਕੌਰ ਹੈ ਇੱਥੇ, ਮੇਰੀ ਭੈਣ ਜੀ ਸੁੱਖੀ ਜੀ, ਵਾਈਸ ਪ੍ਰੈਜ਼ੀਡੈਂਟ ਸਹੋਤਾ ਜੀ, ਇਹ ਕੱਲ੍ਹ ਉੱਥੇ ਜਾ ਕੇ ਆਏ ਨੇ ਆਪਣਾ ਬਠਿੰਡਾ ਰੂਰਲ ਦੇ ਵਿੱਚ, ਅਤੇ ਅੱਜ ਹੁਣ ਮੈਂ ਬਠਿੰਡਾ ਸ਼ਹਿਰੀ 'ਚ ਚੱਲੀ ਹਾਂ। ਅੱਜ ਖੰਨੇ ਵੀ ਪ੍ਰੋਗਰਾਮ ਹੋ ਰਿਹਾ, ਅੰਮ੍ਰਿਤਸਰ 'ਚ ਹੋ ਰਿਹਾ।
ਤੇ ਅੱਜ ਸੰਗਰੂਰ 'ਚ ਹੋ ਰਿਹਾ। ਸੋ ਉਹ ਜਿਹੜੀ ਸਾਡੀ ਇੱਕ ਮੁਹਿੰਮ ਚਲਾਈ ਹੈ, ਅਸੀਂ ਪੂਰੀ ਜ਼ੋਰ ਸ਼ੋਰ ਨਾਲ ਪੂਰੀ ਹੱਲਾਸ਼ੇਰੀ ਆਪਣੀਆਂ ਭੈਣਾਂ ਨੂੰ ਦੇ ਕੇ ਚੱਲੇ ਹਾਂ ਔਰ ਇਹਨਾਂ ਨੂੰ ਦੱਸ ਕੇ ਚੱਲੇ ਹਾਂ ਕਿ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਹੋਵੋ, ਸਾਰੀਆਂ ਭੈਣਾਂ ਨੂੰ ਜਾਗਰੂਕ ਕਰੋ ਵੀ। ਪੰਜਾਬ 'ਚ ਵੀ ਕੀ ਕਹਿੰਦੀ ਹਾਂ ਜੀ ਮੈਂ, ਆਲ ਇੰਡੀਆ, ਹਿੰਦੁਸਤਾਨ 'ਚ ਵੀ ਵਧੇ ਨੇ। ਤੁਹਾਡੇ ਸਾਹਮਣੇ ਬਿਲਕਿਸ ਬਾਨੋ ਵਾਲਾ ਕੇਸ ਹੈ। ਮੈਂ ਹੁਣੇ ਸਪੀਚ 'ਚ ਜ਼ਿਕਰ ਵੀ ਕੀਤਾ ਕਿ ਕਿਸ ਤਰ੍ਹਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਛੱਡਿਆ ਗਿਆ, ਪਰ ਮੈਂ ਧੰਨਵਾਦ ਵੀ ਕਰਦੀ ਹਾਂ ਸੁਪਰੀਮ ਕੋਰਟ ਦਾ ਕਿ ਉਹਨਾਂ ਨੇ ਬਹੁਤ ਵਧੀਆ ਫੈਸਲਾ ਲੈ ਕੇ ਆਏ, ਉਸ ਔਰਤ ਨੂੰ ਨਿਆਂ ਮਿਲਿਆ, ਉਹਦੇ ਮਾਂ-ਬਾਪ ਨੂੰ ਪਤਾ ਲੱਗਿਆ ਕਿ ਨਹੀਂ, ਜੇ ਸਾਡੀ ਬੱਚੀ ਨਾਲ ਕੁਝ ਹੋਇਆ ਤਾਂ ਉਹਦੇ ਲਈ ਕੋਈ ਜਿਹੜੀ ਹੈਗੀ ਨਿਆਂਲਿਆ ਵੀ ਬੈਠੀ ਉਹਨੂੰ ਹੱਕ ਦਿਵਾਉਣ ਲਈ।
ਕਾਫੀ ਸਮੇਂ ਬਾਅਦ ਬਰਨਾਲਾ ਮਹਿਲਾ ਵਿੰਗ ਦੀ ਡੋਰ ਹੈ ਜਿਹੜੀ ਟਕਸਾਲੀ ਕਾਂਗਰਸੀ ਪਰਿਵਾਰ ਦੇ ਹੱਥ ਆਈ। ਬਰਨਾਲਾ ਮਹਿਲਾ ਕਾਂਗਰਸ ਦੀ ਕਾਰਜਕਾਰੀ ਤੇ ਕੋਈ ਟਿੱਪਣੀ ਕਰਨਾ ਚਾਹੋਗੇ?
ਬਿਲਕੁਲ ਜੀ, ਬਹੁਤ ਵਧੀਆ। ਦੇਖੋ, ਸਾਰੀਆਂ ਮੇਰੀਆਂ ਮਹਿਲਾ ਕਾਂਗਰਸ ਦੀਆਂ ਭੈਣਾਂ ਇਕੱਠੀਆਂ ਨੇ, ਸਭ ਨੇ ਬੜਾ ਅੱਛਾ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਬਹੁਤ ਖੁਸ਼ ਹੋਈ ਕਿਉਂਕਿ ਸਾਰਿਆਂ ਨੇ ਸਪੀਚ ਵੀ ਕੀਤੀ। ਮੈਨੂੰ ਲੱਗਦਾ ਵੈਸੇ ਕੋਈ ਕੋਈ ਸਾਡਾ ਜ਼ਿਲ੍ਹਾ ਹੈਗਾ ਜਿੱਥੇ ਸਾਡੀਆਂ ਇੰਨੀਆਂ ਜਾਗਰੂਕ ਭੈਣਾਂ ਨੇ। ਬੜਾ ਸੋਹਣੇ ਸ਼ਬਦਾਂ ਦੇ ਵਿੱਚ ਮੇਰੀਆਂ ਭੈਣਾਂ ਨੇ ਮੈਥੋਂ ਪਹਿਲਾਂ ਬੋਲਿਆ। ਮੈਂ ਇੱਥੇ ਆ ਕੇ ਬੜੀ ਖੁਸ਼ੀ ਮਹਿਸੂਸ ਕੀਤੀ।
35-40 ਸੀਟਾਂ ਦਾ ਜ਼ਿਕਰ ਤੁਸੀਂ 117 ਜੋ ਕੀਤਾ, ਉਹਦੇ ਵਿੱਚੋਂ ਬਰਨਾਲਾ ਦੀਆਂ ਤਿੰਨ ਸੀਟਾਂ ਦੀ ਕੋਈ ਸੀਟ ਹੋ ਸਕਦੀ ਹੈ?
ਦੇਖੋ ਵੀਰ ਜੀ, ਵੈਸੇ ਤਾਂ ਆਪਣਾ ਮੁੱਦਾ ਅੱਜ ਨਾਰੀ ਨਿਆਂ ਤੇ ਹੈ, ਹੈ ਨਾ, ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਪਰ ਤੁਸੀਂ ਜਿਹੜੇ ਸਵਾਲ ਪੁੱਛ ਰਹੇ ਹੋ, ਦੇਖੋ ਮੈਂ ਤਾਂ ਕਿਹਾ ਵੀ ਜਿਹੜੀਆਂ ਸਾਡੀਆਂ 40 36 ਕੁ ਸੀਟਾਂ, 36 ਤੋਂ 40 ਸੀਟਾਂ ਉਹ ਭੈਣਾਂ ਨੂੰ ਮਿਲਣਗੀਆਂ। ਦੇਖੋ, ਉਹ 'ਚ ਹਲੇ 3 ਸਾਲ ਪਏ ਨੇ।
ਸਵਾਲ ਹੈ ਕਿ ਬਰਨਾਲੇ ਦੀਆਂ ਤਿੰਨ ਸੀਟਾਂ ਚੋਂ ਕੀ ਇੱਕ ਅੱਧੀ ਸੀਟ ਹੈ ਮਹਿਲਾਵਾਂ ਨੂੰ ਨਾ?
ਦੇਖੋ ਜੇ ਇਹ ਤਾਂ ਪਾਰਟੀ ਨੇ ਦੇਖਣਾ, ਮਿਲ ਸਕਦੀ ਹੈ, ਇਹ ਇਹਨਾਂ ਭੈਣਾਂ ਚੋਂ ਹੀ ਮਿਲਣੀ ਹੈ।
ਲੋਕਲ ਯੂਨਿਟ ਹੈ ਦੀ।
ਦੇਖੋ, ਇਹ ਕੋਈ ਜ਼ਿਲ੍ਹੇ ਦੀ ਮੈਂ ਗੱਲ ਨਹੀਂ ਕੀਤੀ ਕਿ ਇਸ ਜ਼ਿਲ੍ਹੇ 'ਚ ਮਿਲੂ, ਇਸ 'ਚ, ਪਰ ਖੁਸ਼ੀ ਹੋਊਗੀ ਮੈਨੂੰ ਤਾਂ ਕਿ ਤਿੰਨ ਭੈਣਾਂ ਨੂੰ ਜ਼ਰੂਰ ਟਿਕਟ ਮਿਲਣੀ ਚਾਹੀਦੀ ਹੈ। ਚਾਹੇ ਉਹ ਜਿਹੜੀ, ਦੇਖੋ, ਜਿਹੜੀ ਭੈਣ ਕੰਮ ਕਰਦੀ ਹੈ, ਲੋਕਾਂ 'ਚ ਜਾਂਦੀ ਹੈ, ਜਿਹੜੀਆਂ ਭੈਣਾਂ ਇੱਥੇ ਤੱਕ ਪਹੁੰਚੀਆਂ ਨੇ ਰਾਜਨੀਤੀ ਦੇ ਵਿੱਚ, ਉਹਨਾਂ ਦਾ ਇੱਕ ਚੰਗਾ ਨਾਮ ਹੈ, ਉਹਨਾਂ ਨੂੰ ਮਿਲਣੀ ਚਾਹੀਦੀ। ਸਾਡੀ ਪਾਰਟੀ ਦੀਆਂ ਕੰਮ ਕਰਨ ਵਾਲੀਆਂ ਜਿਹੜੀਆਂ ਭੈਣਾਂ ਨੇ, ਉਹਨਾਂ 'ਚੋਂ ਮਿਲਣੀ ਚਾਹੀਦੀ ਹੈ।